ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫੁਕਰੇ ਊਂ ਫਕਰ ਰਾ ਸਰਫਰਾਜ਼ੀ, ਪੇਸ਼ ਊਂ ਕਾਰ ਜੁਮਲਾ ਜਾਨਬਾਜ਼ੀ। ਤਾਲਿਬੇ ਖਾਕ ਊਂ ਚਿਹ ਖਾਸੋ ਚਿਹ ਆਮ, ਚਿਹ ਮਲਾਇਕ ਚਿਹ ਹਾਜ਼ਰਾਨ ਤਮਾਮ। ਹੱਕ ਚੂੰ ਖੁਦ ਵਾ ਸ਼ਿਫਸ ਚਿੰਗੋਇਮ ਮਨ, ਦਰ ਰਹਾ ਵਸਫ ਊਂ ਚੇ ਪੋਇਮ ਮਨ। ਸਦ ਹਜ਼ਾਰਾਂ ਮੁਰੀਦਸ਼ ਅਜ਼ ਮਲਕੂਤ, ਸਦ ਹਜ਼ਾਰਾਂ ਮੁਰੀਦਸ਼ ਅਜ਼ ਨਾਸੂਤ। ਹਮਾ ਜਬਰੂਤੀਆਂ ਫਿਦਾਏ ਊਂ, ਹਮਾ ਲਾਹੂਤੀਆਂ ਬਪਾਏ ਊਂ, ਹਮਾ ਨਾਸੂਤੀਆਂ ਮਲਾਇਕੂੰ, ਜਲਵਾ ਅਰਸ਼ ਦਾ ਤਾਹਿਤੋ ਫੌਕ ਨਿਕੂੰ। ਜਾਨਸ਼ੀਨਾਨ ਊਂ ਅਜ਼ ਊਂ ਲਾਇਕ, ਜ਼ਿਕਰ ਤੌਸੀਫ ਜ਼ਾਤ ਰਾ ਲਾਇਕ। ਅਬਦ ਆਬਾਦ ਕਦਰੋ ਜਾਹੋਂ ਨਿਸਾਂ, ਬਰ ਅਫਰਾਜ਼ਦ ਯੇ ਯਕ ਦਿਗਰ ਸੁਬਹਾਂ। ਮੁਰਸ਼ਿਦੁਲ ਆਲਮੀ ਸ਼ੁਦਸ਼ ਖਿਤਾਬ, ਅਜ਼ ਅਨਾਇਤ ਹਜ਼ਰਤ ਵਹਾਬ। ਗੁਫਤ ਮਨ ਬੰਦਾ ਓ ਗੁਲਾਮ ਤੂੰ ਅਮ, ਖਾਕ ਅਕਦਾਮ ਖਾਸੋ ਆਮ ਤੂੰ ਅਮ। ਬਾਸ ਚੂੰ ਹਮ ਚੁਨੀ ਖਿਤਾਬ ਆਮਦ, ਮਤਵਾਤਰ ਚੁਨੀ ਜ਼ਬਾਬ ਆਮਦ। ਕੇ ਮਨਮ ਦਰ ਤੂੰ ਗੈਰ ਤੂੰ ਕਸ ਨੀਸਤ, ਹਰ ਚਿਹ ਖਾਹਮ ਕੁਨਮ ਹਮਾ ਅਦਲੀਸਤ। ਰਹਾ ਜ਼ਿਕਰਮ ਬਾ ਆਲਮੇ ਬੇਨੁਮਾ, ਬ ਹਮਾ ਸੋਜ਼ੇ ਵਸਫ ਮਨ ਗੋਇਆ। ਦਰ ਹਮਾ ਜਾਂ ਪਨਾਹੋਂ ਯਾਰ ਤੂੰ ਅਮ, ਯਾਫਰੀ ਬਖਸ਼ੋ ਖਾਸਤਗਾਰ ਤੂੰ ਅਮ। ਹਰ ਕੇ ਨਾਮ ਤੂੰ ਬਰਤਰੀ ਦਾਨਦ, ਅਜ਼ ਦਿਲੋ ਜਾਂ ਬਵਸਫ ਮਨ ਖਾਨਦ। ਮਨ ਊਂ ਰਾ ਜ਼ਾਤ ਖੁਦ ਨਮਾਇਮ ਬਾਜ਼, ਅਹਿਦ ਮਨ ਸਖਤ ਗੀਰ ਬਰ ਕੁਨ ਸਾਜ਼। ਗਿਰਦ ਆਲਮ ਬਰਆ ਵਾ ਹਾਦੀ ਸ਼ੋਂ, ਕੇ ਜਹਾਂ ਗੈਰ ਮਨ ਨਿਅਰਜ਼ਦ ਜ਼ੋਂ। ਦਰ ਹਕੀਕਤ ਮਨਮ ਚੂੰ ਰਾਹਨੁਮਾ, ਤੂੰ ਜਹਾਂ ਰਾ ਬਪਾਏ ਖੁਦ ਪੈਮਾ। ਹਰ ਕੇ ਰਾ ਖਾਹਮ ਵਾ ਸ਼ਮਮ ਹਾਦੀ, ਅਜ਼ ਤੂੰ ਦਰ ਦਿਲ ਦਰ ਆਰਮਸ਼ ਸਾਦੀ। ਵਾਂ ਕੇ ਗੁਮਰਾਹ ਸਾਰਮਸ਼ ਜ਼ੇ ਗਜ਼ਬ, ਨਪਰਸਦ ਅਜ਼ ਹਦਾਇਤੀ ਤੂੰ ਬ ਰੱਬ। ਸ਼ੁਦਾ ਗੁਨਰਾਹ ਆਲਮੇ ਬੇਮਨ, ਸਾਹਿਰਾਂ ਗਸ਼ਤਾਂ ਅੰਦ ਜਾਦੂਏ ਮਨ। ਮੁਰਦਗਾਂ ਰਾ ਕੁਨੰਦ ਜ਼ਿੰਦਾ ਹਮੀ, ਜ਼ਿੰਦਗਾਂ ਰਾ ਬਜ਼ਾਂ ਕੁਸ਼ੰਦਾ ਹਮੀ। ਆਤਿਸ਼ੇ ਰਾ ਕੁਨੰਦ ਆਬ ਵਸ਼, ਬਰ ਸਰੇ ਆਬ ਜ਼ਨੰਦ ਆਤਿਸ਼। ਹਰ ਚਿਹ ਖਾਹੰਦ ਮੀ ਕੁਨੰਦ ਹਮਾ, ਜੁਮਲਾ ਜਾਦੂ ਫਨ ਅੰਦ ਬਰ ਸਾਮਾ। ਰਾਹ ਸ਼ਾਂ ਰਾ ਨੁਮਾ ਬਾਸੂਏ ਮਨ, ਕੇ ਪਜ਼ੀਰੰਦ ਗੁਫ਼ਤਗੋਏ ਮਨ।
ਗੈਰ ਜ਼ਿਕਰਮ ਬਜ਼ਾਦੂਏ ਨ ਪਰਦਵੰਦ, ਜੁਜ਼ ਦਰ ਮਨ ਬਜਾਨਬੇ ਨ ਪਰਵੰਦ। ਕੇ ਜ਼ ਦੋਜ਼ਖ ਸ਼ਵੰਦ ਰੁਸਤਮਾ ਹਮੇ, ਵਰਨਾ ਉਫਤੰਦ ਦਸਤ ਬਸਤਾ ਹਮੇ। ਕਾਫ ਤਾਂ ਕਾਫ ਆਲਮੇ ਜੁਮਲਾ, ਦਾਵਤ ਆਮੋਜ਼ੋ ਜ਼ਾਲਮੇ ਜੁਮਲਾ। ਰੰਜ਼ੇ ਫਰਹਤ ਜ਼ ਮਨ ਨਾ ਮੀ ਦਾਨੰਦ, ਹਮਾ ਅਜ਼ ਗੈਰ ਮਨ ਪਰੇਸ਼ਾਨੰਦ। ਅਜ਼ੋ ਮਨ ਮੀ ਕੁਨੰਦ ਵ ਅਜ਼ ਅੰਜਮ, ਬਰ ਸ਼ੁਮਾਰੰਦ ਰੁਜ਼ੇ ਸ਼ਾਦੀ ਓ ਗਮ। ਬਰ ਨਿਗਾਰੰਦ ਨਹਿਸ ਓ ਸਾਆਤ ਹਮੇ, ਬਾਜ਼ ਗੋਇੰਦ ਕਬਲ ਓ ਬਾਦ ਹਮੇ। ਨੀਸਤ ਸ਼ਾਂ ਰਾ ਬਾ ਜ਼ਿਕਰ ਇਸਤਿਕਲਾਲ, ਕਾਲ ਦਾਨੰਦ ਜੁਮਲਗਾਂ ਬੇਹਾਲ। ਰੂਹਨੁਮਾ ਜੁਮਲਾ ਰਾ ਸੂਏ ਫਿਕਰਮ, ਕੇ ਨਦਾਰੰਦ ਦੋਸ਼ਤ ਜੁਜ਼ ਜਿਕਰਮ। ਤਾਂ ਹਮਾ ਕਾਰ ਸ਼ਾਂ ਨਿਕੋ ਸਾਜ਼ਮ, ਖਾਤਰ ਸ਼ਾਂ ਜੇ ਨੂਰ ਬਿਤਰਾਜ਼ਮ। ਮਨ ਤੁਰਾ ਆਫਰੀਦਮ ਅਜ਼ ਪਏ ਆਂ, ਕੇ ਸ਼ਵੀ ਰਹਿਨੁਮਾ ਬਾ ਜੁਮਲਾ ਜਹਾਂ। ਹੁੱਬੇ ਗੈਰ ਅਜ਼ ਜ਼ਮੀਰ ਸ਼ਾਂ ਬਜ਼ੁਦਾਏ, ਹਮ ਗਨਾ ਰਾ ਤੂੰ ਰਾਹ ਰਾਸਤ ਨੁਮਾਏ। ਸ਼ਾਹ ਗੁਫਤਾ ਚੇ ਲਾਇਕ ਆਨਮ, ਕੇ ਦਿਲ ਜੁਮਲਾ ਬਾਜ਼ ਗਰਦਾਨਮ। ਮਨ ਕੁਜਾ ਵ ਚੁਨੀ ਕਮਾਲ ਕੁਜਾ, ਮਨ ਕਹਿ ਵੈ ਫਰੇ ਜੁਲ ਜਲਾਲ ਕੁਜਾ। ਲੇਕ ਹੁਕਮਤ ਕਸ਼ਮ ਬਜ਼ਾਨ ਬਦਿਲ, ਨਸ਼ਵਮ ਯਕ ਜਮਾ ਅਜ਼ੋ ਗਾਫਿਲ। ਹਾਦੀ ਓ ਰਹਿਨੁਮਾਏ ਜੁਮਲਾ ਤੁਈ, ਰਹਿਬਰੋ ਦਿਲ ਗਿਰਾਮੀਏ ਜੁਮਲਾ ਤੁਈ।